ਸਤਿ ਸ਼੍ਰੀ ਅਕਾਲ ਜੀ, Punjabanpb thirty-one boutique ਫਫੜੇ ਭਾਈਕੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਬਹੁਤ ਸੋਹਣਾ ਜਿਹੜਾ ਇਹ ਆਰਟੀਕਲ ਲੈ ਕੇ ਆਏ ਜੀ। ਅੱਜ ਕੱਲ ਅੱਜ ਆਪਣੀ ਰਹੂਗੀ ਜੀ Rasiya Brand ਦੀ ਬਹੁਤ ਸੋਹਣੇ ਕੱਟ ਪੀਸ ਦੇ ਸੂਟ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਢਾਈ ਮੀਟਰ, ਤਿੰਨ ਮੀਟਰ, ਚਾਰ ਮੀਟਰ, ਪੰਜ ਮੀਟਰ ਦੀ ਕੱਟ ਪੀਸ ਮਿਲੂਗੀ। ਬਹੁਤ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਇਹ ਕੱਟ ਪੀਸ ਲੈ ਕੇ ਆਏ ਆ। ਮੈਂ ਫਫੜੇ ਭਾਈ ਕੇ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦੀ ਹਾਂ ਜੀ। ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰਨ, ਤਾਂ ਜੋ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹਾਂਜੀ, ਵੀਡੀਓ ਸਟਾਰਟ ਕਰਦੇ ਹਾਂ ਜੀ। ਇੱਕ ਇੱਕ ਸੂਟ ਦਾ ਬਹੁਤ ਸੋਹਣੇ ਜਿਹੜੇ ਕਲਰ ਤੁਹਾਨੂੰ ਦਿਖਾਵਾਂਗੇ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, Rasiya Brand ਦਾ ਜਿਹੜਾ ਇਹ ਪਸ਼ਮੀਨਾ ਰਹੇਗਾ ਜੀ, ਤੇ ਇਹਦਾ ਰੇਟ ਰਹੇਗਾ ਇੱਕ ਸੌ ਤੀਹ ਰੁਪਏ ਮੀਟਰ। ਤੁਸੀਂ ਮੈਨੂੰ ਡੀਐਮ ਕਰਕੇ ਮੇਰੇ ਨੰਬਰ ਚੁਰਾਨਵੇਂ ਛੇ ਸੌ ਤੀਹ ਅਠੱਤੀ ਪੰਜ ਸੌ ਦੋ ਤੇ ਇਹਨਾਂ ਸੂਟਾਂ ਬਾਰੇ ਪੁੱਛ ਸਕਦੇ ਹੋ ਕਿੰਨੇ ਮੀਟਰ ਹੈ, ਤਾਂ ਉਸ ਅਕੋਰਡਿੰਗ ਮੈਂ ਤੁਹਾਨੂੰ ਸਾਰੀ ਡਿਟੇਲ ਸੂਟ ਦੀ ਦੱਸ ਦਾਂਗੀ ਜੀ। ਨੈਕਸਟ ਸੂਟ ਮਿਲੇਗਾ ਜੀ, ਬਹੁਤ ਸੋਹਣਾ ਜਿਹੜਾ ਆਫ ਵਾਈਟ ਦੇ ਵਿੱਚ। ਨੈਕਸਟ ਹੈਗਾ ਜੀ, ਬਹੁਤ ਸੋਹਣੀ ਕਲਰ ਕਲਰ ਕੰਬੀਨੇਸ਼ਨ ਸਾਰੇ ਸੂਟਾਂ ਦੇ ਸੋਹਣੇ ਨੇ ਜੀ। ਆਫ ਵਾਈਟ ਦੇ ਵਿੱਚ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਦੇਖੋ ਬਹੁਤ ਸੋਹਣੇ ਕਲਰ ਨੇ ਜੀ। ਮਹਿੰਦੀ ਸ਼ੇਡ ਦੇ ਵਿੱਚ ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਇਹ ਵੀ ਮਹਿੰਦੀ ਸ਼ੇਡ ਰਹੇਗਾ ਜੀ। ਇਹ ਪਿੰਕ ਸ਼ੇਡ ਦੇ ਵਿੱਚ, ਇਹ ਡਾਰਕ ਮਹਿੰਦੀ ਹੈ ਜੀ, ਇਹ ਲਾਈਟ ਮਹਿੰਦੀ ਹੈ ਜੀ। ਬਹੁਤ ਸੋਹਣਾ ਪਿੰਕ ਸ਼ੇਡ ਦੇ ਵਿੱਚ ਫਰੋਜੀ ਸ਼ੇਡ ਆ ਗਿਆ ਜੀ। ਇਹ ਵੀ ਫਰੋਜੀ ਸ਼ੇਡ ਹੈ ਜੀ। ਪਿੰਕ ਦੇ ਵਿੱਚ, ਸ਼ੇਡ ਦੇ ਵਿੱਚ, ਇਹਦੇ ਵਿੱਚ ਦੇਖੋ ਆਰੀ ਵਰਕ ਦਾ ਬਹੁਤ ਸੋਹਣਾ ਜਿਹੜਾ ਡਿਜ਼ਾਈਨਿੰਗ ਕੀਤੀ ਗਈ ਹੈ ਜੀ। ਲਾਈਟ ਪਿੰਕ 'ਚ ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਪਸ਼ਮੀਨੇ ਦੀ ਕੋਈ ਕੰਪਲੇਂਟ ਨਹੀਂ, ਬੁਰ ਨਹੀਂ ਆਏਗਾ ਜੀ। ਬਹੁਤ ਸੋਹਣੇ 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 ਕਲਰ ਨੇ ਜੀ। ਬਹੁਤ ਘੱਟ ਰੇਟ ਦੇ ਵਿੱਚ ਇੱਕ ਸੌ ਤੀਹ ਰੁਪਏ ਮੀਟਰ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ ਜੀ। ਬਹੁਤ ਸੋਹਣਾ ਜਿਹੜਾ ਕਲਰ ਹੈ ਜੀ, ਸਾਰੇ ਸੂਟਾਂ ਦੇ ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਬਲੈਕ ਜੀ ਸ਼ੇਡ ਦੇ ਵਿੱਚ। ਨੈਕਸਟ ਮਿਲੇਗਾ ਜੀ ਬਰਾਊਨ ਜੀ ਸ਼ੇਡ ਦੇ ਵਿੱਚ, ਫਿਰ ਬਲੈਕ ਸ਼ੇਡ ਆ ਗਈ ਜੀ। ਬਹੁਤ ਸੋਹਣਾ ਜਿਹੜਾ ਇਹ ਲਾਈਟ ਫਰੋਜੀ ਸ਼ੇਡ ਹੈ ਜੀ, ਬਹੁਤ ਸੋਹਣਾ ਜੀ। ਦੇਖੋ ਲਵੈਂਡਰ ਸ਼ੇਡ, ਮਰਜੰਟਾ ਸ਼ੇਡ ਦੇ ਵਿੱਚ। ਨੈਕਸਟ ਮਿਲੇਗਾ ਦੇਖੋ ਪਿੰਕ ਸ਼ੇਡ ਦੇ ਵਿੱਚ। ਨੈਕਸਟ ਹੈਗਾ ਜੀ ਬਹੁਤ ਪਿਆਰਾ ਜਿਹਾ ਕਲਰ, ਇਹ ਹੈਗਾ peach colour, light pink colour. ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਪੀਚ ਕਲਰ, ਜੰਟਾ ਜੀ ਸ਼ੇਡ ਹੈ ਜੀ। ਬਹੁਤ ਸੋਹਣੇ ਜਿਹੜੇ ਕਲਰ ਨੇ ਸਾਰੇ ਸੂਟਾਂ ਦੇ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦੇ ਹੋ ਜੀ। ਤੁਸੀਂ ਮੇਰੀ ਬੁਟੀਕ ਤੇ ਪਹੁੰਚ ਕੇ ਵੀ ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ ਔਰ ਘਰ ਬੈਠੇ ਆਨਲਾਈਨ ਵੀ ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ ਜੀ। ਇਹਨਾਂ ਸੂਟਾਂ ਦੇ ਦੇਖੋ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਜੀ। ਸ਼ੇਡ ਬਹੁਤ ਸੋਹਣਾ, ਦੇਖੋ ਬਹੁਤ ਸੋਹਣੀ ਗਰਲਿਸ਼ ਲੁੱਕ ਦੇ ਵਿੱਚ ਵੀ ਨੇ ਔਰ ਆਪਾਂ ਵੱਡੀ ਏਜ ਦੇ ਵਿੱਚ ਵੀ ਇਹਨੂੰ ਵੇਅਰ ਕਰ ਸਕਦੇ ਹਾਂ ਜੀ। ਟਾਈ ਐਂਡ ਡਾਈ ਦਾ ਦੁਪੱਟਾ ਲੈ ਕੇ ਬਹੁਤ ਸੋਹਣੇ ਜਿਹੜੇ ਇਹ ਸੂਟ ਬਣਨਗੇ ਜੀ ਸਰਦੀਆਂ ਦੇ ਲਈ। ਬਹੁਤ ਸੋਹਣੀ ਕਲੈਕਸ਼ਨ ਹੈ। Rasiya Brand ਦਾ ਜਿਹੜਾ ਇਹ ਕਲੈਕਸ਼ਨ ਰਹੂਗੀ ਜੀ। ਪਿਆਰੇ ਪਿਆਰੇ ਕਲਰ ਨੇ ਜੀ, ਪਿਆਰੇ ਪਿਆਰੇ ਕਲਰ ਨੇ ਜੀ ਸਾਰੇ ਸੂਟਾਂ ਦੇ ਜੀ। ਬਰਾਊਨ ਜੀ ਸ਼ੇਡ ਜੀ,
ਕਾਫੀ।
ਬਹੁਤ ਪਿਆਰਾ ਜਿਹਾ ਕਾਫੀ ਸ਼ੇਡ ਹੈ ਜੀ। ਹਾਂਜੀ, ਨੈਕਸਟ ਕਲਰ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਹਾਂਜੀ, ਨੈਕਸਟ ਸ਼ੇਡ ਦੇਖੋ, ਬਹੁਤ ਸਰਦਾਰੀ ਲੁੱਕ ਦੇ ਵਿੱਚ ਇਹ ਸੂਟ ਬਣਨਗੇ ਜੀ। ਟਾਈ ਐਂਡ ਡਾਈ ਦਾ ਦੁਪੱਟਾ ਡਾਈ ਕਰਵਾ ਕੇ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਨੈਕਸਟ ਮਿਲੇਗਾ ਜੀ ਆਫ ਵਾਈਟ ਦੇ ਵਿੱਚ। ਦੇਖੋ ਇਹ ਵੀ ਆਫ ਵਾਈਟ ਹੈ ਜੀ। ਪਿਆਰੇ ਪਿਆਰੇ ਸ਼ੇਡ ਨੇ ਸਾਰੇ ਸੂਟਾਂ ਦੇ। ਆਫ ਵਾਈਟ ਆ ਗਿਆ ਜੀ, ਹੈ ਨਾ, ਜਾਮਨੀ ਸ਼ੇਡ ਜਿਹਾ ਜੀ ਬਲੈਕ ਦੇ ਵਿੱਚ। ਨੈਕਸਟ ਹੈਗਾ ਜੀ ਬਹੁਤ ਪਿਆਰਾ ਜਿਹਾ ਕਲਰ ਬਰਾਊਨ ਸ਼ੇਡ ਦੇ ਬਲੈਕ ਕਲਰ ਆ ਗਿਆ ਜੀ। ਇਹ ਤੇ ਦੇਖੋ ਆਰੀ ਨਾਲ ਹਾਈਲਾਈਟ ਕੀਤਾ ਗਿਆ, ਬਹੁਤ ਆਰੀ ਵਰਕ ਹੈ ਜੀ। Rasiya Brand ਦਾ ਬਹੁਤ ਸੁਪਰ ਫਾਈਨ ਪਸ਼ਮੀਨਾ ਜੀ। ਆ ਦੇਖੋ ਤੁਸੀਂ ਮੋਰ ਚੈੱਕ ਕਰ ਸਕਦੇ ਹੋ ਜੀ। ਆਪਾਂ ਨੂੰ ਜੇ ਆਪਾਂ ਇਹ ਸੂਟ ਬਾਈ ਕਰਦੇ ਹਾਂ ਤਾਂ ਗਿਆਰਾਂ ਸੌ ਦਾ ਹੁੰਦਾ, ਪਰ ਕੱਟ ਪੀਸਾਂ ਦੇ ਵਿੱਚ ਆਪਾਂ ਨੂੰ ਇਹ ਸੂਟ ਇੱਕ ਸੌ ਤੀਹ ਰੁਪਏ ਮੀਟਰ ਦੇ ਹਿਸਾਬ ਨਾਲ ਬਹੁਤ ਘੱਟ ਰੇਟ ਦੇ ਵਿੱਚ ਸੂਟ ਮਿਲ ਰਿਹਾ ਜੀ ਤੁਹਾਨੂੰ। ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ ਸੂਟਾਂ ਦੇ ਜੀ। ਦੇਖੋ ਬਹੁਤ ਪਿਆਰਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ। ਫਿਰ ਦੇਖੋ ਅਸਮਾਨੀ ਜੀ ਸ਼ੇਡ ਹੈ ਜੀ, ਆਫ ਵਾਈਟ ਹੈ ਜੀ। ਇਹ ਵਾਲਾ ਜਿਹੜਾ ਸੈਲਫ ਪ੍ਰਿੰਟ ਦੇ ਵਿੱਚ ਪਲੇਨ ਸੂਟ ਹੈ ਜੀ, ਬਹੁਤ ਸੋਹਣਾ ਜਿਹੜਾ ਆਫ ਵਾਈਟ ਹੈ। ਪੀਚ ਕਲਰ ਬਹੁਤ ਪਿਆਰਾ ਜਿਹਾ ਪੀਚ ਕਲਰ ਹੈ ਜੀ। ਨੈਕਸਟ ਮਿਲੇਗਾ ਜੀ ਫਰੋਜੀ ਸ਼ੇਡ ਦੇ ਵਿੱਚ। ਨੈਕਸਟ ਹੈਗਾ ਲਵੈਂਡਰ, ਡਾਰਕ ਲਵੈਂਡਰ ਸ਼ੇਡ ਹੈ, ਬਹੁਤ ਪਿਆਰਾ ਜਿਹਾ। ਮਹਿਰੂਨ ਸ਼ੇਡ ਜੀ, ਬਲੈਕਿਸ਼ ਮਹਿਰੂਨ। ਵਾਈਟ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਪਿਆਰਾ ਜਿਹਾ ਕਲਰ। ਨੈਕਸਟ ਸ਼ੇਡ, ਹਾਂਜੀ, ਮਹਿੰਦੀ ਸ਼ੇਡ ਦੇ ਵਿੱਚ। ਨੈਕਸਟ ਮਿਲੇਗਾ ਪੀਚ, ਬਹੁਤ ਪਿਆਰਾ ਜਿਹਾ ਪੀਚ ਕਲਰ ਹੈ ਜੀ। ਫੇਰ ਆ ਗਿਆ ਜੀ ਮਹਿੰਦੀ ਸ਼ੇਡ ਦੇ ਵਿੱਚ।
ਇਹ ਡਾਰਕ ਪੀਚ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਲਵੈਂਡਰ ਸ਼ੇਡ ਦੇ ਵਿੱਚ। ਹੈਗਾ ਜੀ ਰੈੱਡ ਮਹਿਰੂਨ, ਬਹੁਤ ਪਿਆਰਾ ਜਿਹਾ ਕਲਰ, ਬਹੁਤ ਪਿਆਰਾ ਨੈਕਸਟ ਕਲਰ ਹੈ ਜੀ ਮੂੰਗੀਆ ਜੀ ਸ਼ੇਡ ਦੇ ਵਿੱਚ। ਫਿਰ ਆ ਗਿਆ ਮਸਟਰਡ ਸ਼ੇਡ, ਆਫ ਵਾਈਟ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਲਵੈਂਡਰ ਸ਼ੇਡ ਫਿਰ ਆ ਗਿਆ ਜੀ। ਬਹੁਤ ਪਿਆਰਾ ਜਿਹਾ ਜਾਮਨੀ ਸ਼ੇਡ ਹੈ ਜੀ, ਬਹੁਤ ਪਿਆਰਾ ਜਿਹਾ ਮੂੰਗੀਆ ਸ਼ੇਡ। ਪਿੰਕ ਪੀਚ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਕਾਫੀ ਸ਼ੇਡ ਦੇ ਵਿੱਚ। ਬਹੁਤ ਸੋਹਣੇ ਆਫ ਵਾਈਟ ਦੇ ਵਿੱਚ ਬਹੁਤ ਸੋਹਣੀ ਜਿਹੜੀ ਪ੍ਰਿੰਟਿੰਗ ਬਣੀ ਹੋਈ ਹੈ। ਮੈਰੂਨ ਸ਼ੇਡ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਬਰਾਊਨ ਜੀ ਸ਼ੇਡ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਲਵੈਂਡਰ ਸ਼ੇਡ ਦੇ ਵਿੱਚ। ਨੈਕਸਟ ਮਿਲੇਗਾ ਰਾਇਲ ਬਲੂ ਦੀ ਟੋਨ ਦੇ ਵਿੱਚ। ਬਹੁਤ ਪਿਆਰਾ ਜਿਹਾ ਡਾਰਕ ਪਰਪਲ ਸ਼ੇਡ ਹੈ ਜੀ। ਪਿੰਕ, ਬਹੁਤ ਪਿਆਰਾ ਜਿਹਾ ਪਿੰਕ ਸ਼ੇਡ ਜੀ। ਪਰਪਲ ਸ਼ੇਡ ਫੇਰ ਆ ਗਿਆ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਜੀ। ਡਾਰਕ ਪੀਚ, ਬਹੁਤ ਪਿਆਰਾ ਜਿਹਾ ਕਲਰ ਮਹਿਰੂਨ ਸ਼ੇਡ ਦੇ ਵਿੱਚ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤਾਂ ਮੇਰੇ ਨੰਬਰ ਚੁਰਾਨਵੇਂ ਛੇ ਸੌ ਤੀਹ ਅਠੱਤੀ ਪੰਜ ਸੌ ਉੱਤੇ ਡੀਐਮ ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਪਸ਼ਮੀਨੇ ਦੇ, ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ ਜੀ। Rasiya Brand ਹੈ ਜੀ, ਬਹੁਤ ਪਿਆਰਾ ਜਿਹਾ Rasiya Brand ਦੇ ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਲਾਈਟ, ਡਾਰਕ। ਹਾਂਜੀ, ਜੇ ਆਪਾਂ ਇਹ ਸੂਟ ਬਾਏ ਕਰਦੇ ਹਾਂ ਤਾਂ ਆਪਾਂ ਨੂੰ ਇਹ ਬਾਜ਼ਾਰ ਦੇ ਵਿੱਚੋਂ ਗਿਆਰਾਂ ਸੌ ਦਾ ਸੂਟ ਪੈਂਦਾ, ਪਰੰਤੂ ਜਿਹੜੇ ਇਹ ਕੱਟ ਪੀਸਾਂ ਦੇ ਵਿੱਚ ਸਿਰਫ ਛੇ ਸੌ ਪੰਜਾਹ ਦਾ ਆਪਾਂ ਨੂੰ ਸੂਟ ਪਊਗਾ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਤੁਸੀਂ ਇਹਨਾਂ ਸੂਟਾਂ ਨੂੰ ਘਰ ਬੈਠੇ ਵੀ ਬਾਏ ਕਰ ਸਕਦੇ ਹੋ ਔਰ ਮੇਰੀ ਬੁਟੀਕ ਤੇ ਪਹੁੰਚ ਕੇ ਵੀ ਬਾਏ ਕਰ ਸਕਦੇ ਹੋ ਜੀ। ਐਂਡ ਤੱਕ ਵੀਡੀਓ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।